Jingle bells, jingle bells, jingle all the way. Santa Claus is coming along, riding on a sleigh. Jingle bells, jingle bells, jingle all the way. Santa Claus is coming along, riding on a sleigh. La la la, la la, la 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 la.
ਠੀਕ ਹੈ, ਸਪੋਜ਼ ਕਰੋ ਮੈਂ ਤੁਹਾਨੂੰ ਇੱਥੋਂ 10 ਨੂੰ, ਕੋਈ ਟੀਚਰ ਤੁਹਾਨੂੰ 10 ਪ੍ਰਸ਼ਨ ਪੁੱਛਦਾ, ਤੁਸੀਂ ਉਹ 10 ਕੁਐਸਚਨ ਨੋਟ ਕਰ ਲਏ ਕਿ ਹਾਂ, ਸਰ ਨੇ ਜਾਂ ਮੈਡਮ ਨੇ ਇਹ ਪੁੱਛਿਆ ਸੀ। ਠੀਕ ਹੈ, ਇਹ ਸਾਡਾ ਨੈਕਸਟ ਆ ਗਿਆ। ਲਾਸਟ ਵਿੱਚ ਸਾਡੇ ਕੋਲ ਤੁਹਾਡੇ ਹੀ ਬੱਚੇ ਜਿਹੜੇ ਨੇ, ਉਹ ਇੱਥੇ ਪ੍ਰੈਜੈਂਟੇਸ਼ਨ ਦੇਣਗੇ। ਸਾਡੇ ਬੱਚਿਆਂ ਨੂੰ ਐਕਟੀਵਿਟੀ ਤਿਆਰ ਕਰਨ ਲਈ ਭੇਜ ਦਿੱਤਾ, ਉਹ ਇੱਥੇ ਆਉਣਗੇ, ਐਕਟੀਵਿਟੀ ਹੋਏਗੀ। ਉਸ ਤੋਂ ਬਾਅਦ ਕੱਲ੍ਹ ਮੈਂ ਤੁਹਾਡੇ ਪ੍ਰਿੰਸੀਪਲ ਸਾਹਿਬ ਨੂੰ ਫੋਨ ਕਰਕੇ ਪੁੱਛਾਂਗਾ ਕਿ ਕਿੰਨੇ ਬੱਚਿਆਂ ਨੇ ਪੇਜ ਉੱਤੇ ਲਿਖ ਕੇ ਦਿੱਤਾ ਕਿ ਸਾਨੂੰ ਬਲ ਕਲਾਂ ਜਾ ਕੇ ਕਿਹੋ ਜਿਹਾ ਮਹਿਸੂਸ ਹੋਇਆ।
Government Senior Secondary School Chabba ਤੋਂ ਅਧਿਆਪਕ ਸਾਥੀ ਤੇ ਉਹਨਾਂ ਨਾਲ ਵਿਦਿਆਰਥੀ, ਉਹਨਾਂ ਸਾਰਿਆਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਇਹ ਜਿਹੜੇ PM Shri school ਹੈ, ਇਹ ਵੀ ਖੋਲ੍ਹਣ ਦਾ ਸਰਕਾਰ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਸਾਰੇ Amritsar ਦੇ ਵਿੱਚ ਲਗਭਗ 14 ਸਕੂਲ ਜਿਹੜੇ ਆ, ਉਹ PM ਸ਼੍ਰੀ ਦੇ ਅੰਡਰ ਚੁਣੇ ਗਏ ਨੇ।
ਸੋ ਬੱਚੇ, exchange programme ਚੱਲ ਰਿਹਾ, ਉਹਦੇ ਤਹਿਤ ਬੱਚੇ ਜਿਹੜੇ ਨੇ ਨਾ, ਚੱਬਾ ਸੀਨੀਅਰ ਸੈਕੰਡਰੀ ਸਕੂਲ PM ਸ਼੍ਰੀ ਦੇ ਬੱਚੇ ਜਿਹੜੇ ਨੇ, ਤੁਹਾਡਾ ਸਕੂਲ ਵਿਜ਼ਿਟ ਕਰ ਰਹੇ ਨੇ। ਤੁਹਾਡੇ incharge? Sukhbirpal sir. Clap for Sukhbirpal sir. ਕਿਸ ਤਰ੍ਹਾਂ ਦਾ ਲੱਗਾ ਕਲਾਸਰੂਮ? ਅੱਛਾ ਲੱਗਾ? ਤੁਹਾਡੇ ਵੀ ਇਹੋ ਜਿਹੇ ਹੀ ਹੈਗੇ ਨੇ ਸਾਰੇ, ਹਨਾ? ਹੁਣ ਸਾਰੇ ਹੀ ਜਿੰਨੇ ਕਲਾਸਰੂਮਸ ਨੇ ਨਾ ਸਰਕਾਰੀ ਸਕੂਲਾਂ ਦੇ, ਸਾਰੇ ਹੀ ਬਹੁਤ ਵਧੀਆ ਬਣ ਗਏ ਹੋਏ ਨੇ ਤੇ ਬਹੁਤ ਵਧੀਆ ਬਣਨਗੇ। ਹੁਣ ਕਿਹਨੂੰ ਵਧੀਆ ਕਿਹਨੂੰ ਬਣਨਾ ਭਲਾ? ਹੁਣ ਅਸੀਂ ਇਹ ਵਧੀਆ ਬਣਨਾ ਹੈ, ਠੀਕ ਹੈ? ਜਦੋਂ ਆਪਾਂ ਤੁਹਾਡੇ ਵਰਗੇ ਹੁੰਦੇ ਸੀਗੇ, you Kant, ਮੈਂ ਕੁਝ ਸਮੇਂ ਲਈ ਸਰਕਾਰੀ ਸਕੂਲ 'ਚ ਪੜ੍ਹਿਆ ਸੀ, ਮੈਂ ਘਰੋਂ ਬੋਰੀ ਲੈ ਕੇ ਜਾਂਦਾ ਹੁੰਦਾ ਸੀ। ਆਪਾਂ ਇਹ ਸਮਾਂ ਦੇਖਿਆ ਹੈ, ਠੀਕ ਹੈ? ਸੋ ਬੜੀ ਮਿਹਨਤ ਕੀਤੀ ਹੈ ਸਾਰੇ ਸਾਡੇ ਬਜ਼ੁਰਗਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਉਣ ਦੇ ਲਈ। ਸਮਝ ਲੱਗੀ? ਇਸ ਕਰਕੇ ਸਭ ਤੋਂ ਪਹਿਲੀ ਰਿਸਪੈਕਟ ਕਿਹਨਾਂ ਦੀ ਕਰਨੀ ਚਾਹੀਦੀ ਸਾਨੂੰ? ਆਪਣੇ ਮਾਂ-ਬਾਪ ਦੀ। ਉਹ ਬੜੇ ਮਾੜੇ ਬੱਚੇ ਹੁੰਦੇ ਨੇ ਜਿਹੜੇ ਆਪਣੇ ਮਾਂ-ਬਾਪ ਨੂੰ ਮੰਦਾ ਬੋਲਦੇ ਨੇ। ਜਿਹੜਾ ਸੀ ਛੱਤਾਂ ਚੋਂਦੀਆਂ ਹੁੰਦੀਆਂ ਸੀਗੀਆਂ ਸਰਕਾਰੀ ਸਕੂਲਾਂ ਦੀਆਂ, ਬਾਲਿਆਂ ਵਾਲੀਆਂ ਛੱਤਾਂ ਹੁੰਦੀਆਂ ਸੀਗੀਆਂ, ਵੇਖੀਆਂ ਹੋਈਆਂ ਆਪਾਂ। ਸੋ ਅੱਜ ਉਹ ਨਹੀਂ ਹੈਗਾ। ਜੇਕਰ ਸਰਕਾਰ ਸਾਨੂੰ ਅੱਛੀਆਂ ਸਹੂਲਤਾਂ ਦਿੰਦੀ ਹੈ, ਹੁਣ ਤੇ PM ਸ਼੍ਰੀ ਹੋ ਗਏ ਹੋ। PM ਸ਼੍ਰੀ ਦਾ ਮਤਲਬ you are richer than others, ਤੁਸੀਂ ਬਾਕੀਆਂ ਨਾਲੋਂ ਜ਼ਿਆਦਾ ਅਮੀਰ ਸਕੂਲ ਹੈਗੇ ਹੋ। ਅੱਜ ਸਾਰੇ ਇਹਨਾਂ ਚੋਂ ਸਹੇਲੀ ਕਿਹਨੂੰ ਬਣਾ ਲਵਾਂਗੇ? ਵੇਖੋ ਭਲਾ, ਹੈਗੀ ਕੋਈ ਸਹੇਲੀ ਬਣਨ ਵਾਲੀ?
ਕਿਸੇ ਨੂੰ ਸਹੇਲੀ ਬਣਾਣਾ ਕਿਸੇ ਨੇ? ਫਰੈਂਡਸ਼ਿਪ ਕਿਸੇ ਨੇ ਕਰਨੀ ਹੈ? ਕੀ ਹੈ? ਇਸ਼ਾਰਾ ਕਰ, ਖੜੀ ਹੋ ਜਾਓ। ਹਾਂਜੀ, ਆ ਜਾਓ ਜੀ, ਆ ਜਾਓ। ਦੋਸਤੀ ਦੀ ਰਸਮ, ਹੱਥ ਮਿਲਾਓ ਜੀ, ਕਲੈਪ ਕਰੋ ਜੀ। ਲਾਈਨ ਹੈਗੀ ਹੈ, ਜਿਹੜੀਆਂ ਕੁੜੀਆਂ ਜਾਂ ਮੁੰਡੇ ਸ਼ੈਫ ਬਣਨਾ ਚਾਹਣ, ਬੜੇ ਸਾਡੇ ਸਕੂਲਾਂ ਦੇ ਵਿੱਚ ਫੈਸਿਲਿਟੀ ਆ ਗਈ ਹੈ, ਠੀਕ ਹੈ? NSQF ਦੇ ਤਹਿਤ ਵੇਖੋ ਇਹਨਾਂ ਨੂੰ ਕਿੱਡਾ ਅੱਛਾ, ਦੇ ਵਿੱਚ ਜਿੰਨੀਆਂ ਫੈਸਿਲਿਟੀਜ਼ ਨੇ, ਓਨੀਆਂ ਇਸ ਵੇਲੇ ਪਬਲਿਕ ਸਕੂਲਾਂ ਦੇ ਵਿੱਚ ਨਹੀਂ ਹੈਗੀਆਂ। So you are luckiest one.
Presence of mind.
Presence of mind. It should be there. ਕੱਲ੍ਹ ਨੂੰ ਤੁਸੀਂ ਇੰਟਰਵਿਊ ਦੇਣ ਜਾਣਾ ਨਾ, ਉੱਥੇ ਸਾਡੇ
ਤੇ ਜਾਂਦੇ ਆ, ਇਸ ਤਰ੍ਹਾਂ ਲੱਗੇ ਹੁੰਦੇ ਆ।
ਇਹ ਦੇਖੋ।
ਸੈਕਿੰਡ ਸਾਈਡ ਦੇ ਅੰਦਰ ਦੇਖੋ, ਇਹ ਬੱਸਿਸ ਦਾ ਸ਼ਾਇਦ ਬੱਸਿਸ ਦਾ ਟਾਈਮ ਹੈ, ਕਿੰਨੇ ਵਜੇ ਬੱਸ ਚੱਲਣੀ ਹੈ, ਡਿਪਾਰਚਰ ਕਿੰਨੇ ਵਜੇ ਹੈ, ਕਿੰਨੇ ਕਿਲੋਮੀਟਰ ਦਾ ਡਿਸਟੈਂਸ ਹੈ। ਜਦੋਂ ਆਪਾਂ ਬਾਹਰ ਜਾਂਦੇ ਆ ਨਾ, ਉਦੋਂ ਦੇਖਿਆ ਕਰੋ ਵੀ ਇਹ ਕੀ ਚੀਜ਼ ਲਿਖੀ ਹੋਈ ਹੈ। ਇਹ ਵੀ ਤੁਹਾਨੂੰ ਦੇਖ
ਹੈ ਪਾਵਰ, ਠੀਕ ਹੈ, ਪਾਵਰ ਦੇ ਤਹਿਤ ਇਹ ਕੰਮ ਕਰਦੇ ਨੇ।
ਉਹ ਦੇਖੋ, ਸਾਰੇ ਜਿਹੜੇ ਲੱਗੇ ਹੋਏ ਨੇ ਫਲੈਕਸ ਜੋ ਵੀ ਹੈ, ਦੇਖੋ ਧਿਆਨ ਨਾਲ। ਇਹ ਸਾਰੀ ਚੀਜ਼ਾਂ ਤੁਹਾਡੇ ਡੇਲੀ ਯੂਜ਼ ਵਾਲੀਆਂ ਨੇ ਨਾ। ਸਿੰਗਲ ਫੇਜ਼ ਮੀਟਰ ਜਿਹੜਾ ਉੱਥੇ ਲੱਗਾ ਹੁੰਦਾ ਆਪਣੇ, ਡਰਿਲ ਮਸ਼ੀਨ ਹੈ।
ਭੂਚਾਲ ਦੀ ਬਕਾਇਦਾ ਬਹੁਤ ਤੇਜ਼ ਆਵਾਜ਼ ਹੁੰਦੀ, ਅੱਜ ਉਹ ਹੋ ਗਈ ਸੀ, ਜਿਹੜੀ ਕਿ ਧੌਲਾ ਕੂਆਂ ਦਿੱਲੀ ਦੇ ਵਿੱਚ, ਉਹਦਾ ਜਿਹੜਾ ਪੁਆਇੰਟ ਹੈਗਾ ਸੀਗਾ ਨਾ, ਉਹ ਧੌਲਾ ਕੂਆਂ ਹੈਗਾ ਸੀ। ਸੋ ਓਨੇ ਕੁ ਏਰੀਏ ਦੇ ਵਿੱਚ 5 ਰਿਕਟਰ ਦਾ ਭੂਚਾਲ ਆਇਆ ਹੈ, ਠੀਕ ਹੈ? ਸਵੇਰੇ ਸਿਰਫ ਉੱਠ ਕੇ ਨਾ ਆ ਜਾਇਆ ਕਰੋ, ਖਬਰਾਂ ਵੀ ਸੁਣਿਆ ਕਰੋ। ਕਿੰਨੇ ਵਜੇ ਖਬਰਾਂ ਸੁਣਦੇ ਹੋ? ਮੈਂ ਡਰ ਗਿਆ।
ਅਸੈਂਬਲੀ 'ਚ ਸੁਣਦੇ ਆ।
ਠੀਕ ਹੈ, ਆ ਜਾਓ, ਆ ਜਾਓ।
ਆਹ ਬੜਾ ਸੋਹਣਾ।
ਬਹੁਤ ਜ਼ਿਆਦਾ ਸੌਫਟ ਹੈ।
ਆਹ ਬੜਾ ਸੋਹਣਾ।
ਬਹੁਤ ਜ਼ਿਆਦਾ ਸੌਫਟ ਹੈ।
ਤਜਿੰਦਰ ਮੈਮ, ਤੁਹਾਡੀ ਪੋਸਟ ਹੋਣੀ ਮੈਂ ਕਿਹਾ ਪੰਜਾਬੀ ਦੀ, ਹੈ ਨਾ? ਇਹ ਸਾਡੀ ਪੰਜਾਬੀ ਲੈਬ। ਆਓ ਬੈਠੋ, ਮੈਡਮ ਨੂੰ ਆਨਰ ਕਰੋ, ਇੱਥੇ ਬਿਠਾਓ। ਬੱਚੇ, ਭਾਈ ਵੀਰ ਸਿੰਘ ਤੁਹਾਨੂੰ ਪਤਾ ਕਿੱਥੇ ਪੈਦਾ ਹੋਏ ਸੀਗੇ? ਪਤਾ ਕਿਸੇ ਨੂੰ? ਹੁਣ ਐ ਨਾ ਕਹਿਣਾ ਧਰਤੀ ਤੇ ਪੈਦਾ ਹੋਏ ਸੀ। ਇਹ ਕਹਿੰਦਾ ਚੰਡੀਗੜ੍ਹ ਪੈਦਾ ਹੋਏ। ਬੇਟੇ, ਭਾਈ ਚੌਂਕ ਹੈਗਾ, ਉਹਦੀ ਬੈਕ ਸਾਈਡ ਦੇ ਉੱਤੇ ਉਹਨਾਂ ਦੀ ਬਹੁਤ ਵੱਡੀ ਕੋਠੀ ਹੈਗੀ ਆ, ਭਾਈ ਵੀਰ ਸਿੰਘ ਜੀ ਹਾਲ ਹੈਗਾ ਉੱਥੇ, ਠੀਕ ਹੈ? ਸੋ ਪੰਜਾਬੀ ਦਾ ਜਿਹੜਾ ਆਧੁਨਿਕ ਕਾਵਿ ਹੈਗਾ, ਉਹਦੇ ਮੋਢੀ ਹੈਗੇ ਭਾਈ ਵੀਰ ਸਿੰਘ ਜੀ। ਸੂਫੀ ਕਾਵਿ ਦੇ ਕਿਸੇ ਕਵੀ ਦਾ ਨਾਮ ਆਂਦਾ ਹੈ? ਵੈਰੀ ਗੁੱਡ, ਬੋਲੋ, ਸ਼ਾਬਾਸ਼। ਬਾਬਾ ਫਰੀਦ ਜੀ ਨੂੰ ਕੀ ਕਹਿੰਦੇ ਭਲਾ? ਸ਼ੱਕਰਗੰਜ ਕਹਿੰਦੇ ਨੇ ਉਹਨਾਂ ਨੂੰ, ਪੀਰ ਹੈਗੇ ਸੀਗੇ ਸ਼ੱਕਰਗੰਜ। ਬੋਲ ਸਕਦੇ ਹੋ ਤੁਸੀਂ, ਸਾਰੇ ਬੋਲ ਸਕਦੇ ਹੋ। ਕੀ ਹੈਗਾ ਕਿ ਆਪਾਂ ਸ਼ਾਈ ਕਰਦੇ ਹਾਂ ਕਈ ਵਾਰੀ, ਸਾਡੇ ਅੰਦਰ ਡਰ ਹੁੰਦਾ ਕਿ ਪਤਾ ਨਹੀਂ ਮੈਂ ਬੋਲਾਂਗਾ ਕੀ ਹੋ ਜਾਏਗਾ। ਕੁਝ ਨਹੀਂ ਹੋਣ ਲੱਗਾ।
ਬਹਾਰ ਆ ਗਈ, ਬਹਾਰ ਆ ਗਈ, ਬਹਾਰ ਆ ਗਈ, लेके खुशियाँ देखो बेशुमार आ गई।
ਅਰਜ਼ ਕੀਤਾ ਹੈ ਕਿ
ਇਰਸ਼ਾਦ, ਇਰਸ਼ਾਦ, ਇਰਸ਼ਾਦ।
ਚਾਰ ਚੰਨ ਲੱਗੇ ਰੋਸ਼ਨ ਸਿਤਾਰੇ ਕਰ ਦਿੱਤੇ, ਚਾਰ ਚੰਨ ਲੱਗੇ ਰੋਸ਼ਨ ਸਿਤਾਰੇ ਕਰ ਦਿੱਤੇ, PM ਸ਼੍ਰੀ ਸਕੂਲਾਂ ਦੇ ਵਾਰੇ ਨਿਆਰੇ ਕਰ ਦਿੱਤੇ। PM
ਵਾਹ ਜੀ ਵਾਹ।
ਸੋਹਣੀ ਤਸਵੀਰ ਹੋ ਗਏ।
ਹੈਲੋ ਭੈਣ ਜੀ, ਸ਼ਾਇਰਾ।
ਉੱਚੀ ਸਿੱਖਿਆ ਦੀ ਸੋਹਣੀ ਤਸਵੀਰ ਹੋ ਗਏ। ਸਰਕਾਰੀ ਸਕੂਲਾਂ ਦੇ ਬੱਚੇ ਅਮੀਰ ਹੋ ਗਏ। ਸਰਕਾਰੀ ਸਕੂਲਾਂ ਦੇ ਬੱਚੇ ਅਮੀਰ ਹੋ ਗਏ।
ਹੋ ਗਏ।
ਅਰਜ਼ ਕੀਤਾ ਹੈ ਕਿ ਕਮੀ ਰਹੀ ਨਾ ਸਿੱਖਿਆ ਅਮੀਰ ਹੋਈ, ਕਮੀ ਰਹੀ ਨਾ ਸਿੱਖਿਆ ਅਮੀਰ ਹੋਈ, ਸਾਡੇ ਦੇਸ਼ ਦੀ ਸੋਹਣੀ ਤਸਵੀਰ ਹੋਈ, ਸਾਡੇ ਦੇਸ਼ ਦੀ ਸੋਹਣੀ ਤਸਵੀਰ ਹੋਈ। ਅੱਜ ਅਧਿਆਪਕ ਦੇ ਬੱਚੇ ਦੇਖੋ ਖਿੜ ਉੱਠੇ, ਅੱਜ ਅਧਿਆਪਕ ਦੇ ਬੱਚੇ ਦੇਖੋ ਖਿੜ ਉੱਠੇ, ਸਰਕਾਰੀ ਸਕੂਲਾਂ ਦੀ ਸੋਹਣੀ ਤਕਦੀਰ ਹੋਈ। ਹੈ। ਇਰਸ਼ਾਦ, ਇਰਸ਼ਾਦ, ਇਰਸ਼ਾਦ। PM Shri ਸਕੂਲਾਂ ਦੇ ਭਾਗ ਖੁੱਲ੍ਹੇ, PM Shri ਸਕੂਲਾਂ ਦੇ ਭਾਗ ਖੁੱਲ੍ਹੇ, ਵਾਂਗ ਪਾਣੀ ਦੇ ਵੇਖੋ ਰੁਪਈਏ ਡੁੱਲ੍ਹੇ, ਵਾਂਗ ਪਾਣੀ ਦੇ ਵੇਖੋ ਰੁਪਈਏ ਡੁੱਲ੍ਹੇ। ਵਾਹ ਵਾਹ, ਵਾਹ ਵਾਹ, ਵਾਹ ਵਾਹ। ਸ਼ਹਿਰਾਂ ਨਾਲ ਪੜ੍ਹਾਈ ਦਾ ਮੇਲ ਦੇਖੋ, ਅੱਜ ਸਕੂਲਾਂ ਦੇ ਹੋ ਰਹੇ ਮੇਲ ਦੇਖੋ, ਅੱਜ ਸਕੂਲਾਂ ਦੇ ਹੋ ਰਹੇ ਮੇਲ ਦੇਖੋ। ਵਾਹ ਵਾਹ, ਵਾਹ ਵਾਹ, ਵਾਹ ਵਾਹ।
ਅਰਜ਼ ਕੀਤਾ ਹੈ।
ਇਰਸ਼ਾਦ, ਇਰਸ਼ਾਦ, ਇਰਸ਼ਾਦ।
PM Shri ਚੱਬੇ ਨੇ ਰੰਗ ਲਾਇਆ, PM Shri ਚੱਬੇ ਨੇ ਰੰਗ ਲਾਇਆ, ਸੋਹਣੇ ਸਕੂਲ ਨੇ ਸੋਹਣਾ ਕਰਤੱਵ ਨਿਭਾਇਆ। ਚੁੱਪਚਾਪ ਸ਼ਾਂਤੀ ਦੇ ਬਣ ਹਾਮੀ, ਚੁੱਪਚਾਪ ਸ਼ਾਂਤੀ ਦੇ ਬਣ ਹਾਮੀ, ਬੂਟਾ ਦੋਸਤੀ ਦਾ ਬਲ ਕਲਾਂ ਆਉਣ ਲਾਇਆ, ਬੂਟਾ ਦੋਸਤੀ ਦਾ ਬਲ ਕਲਾਂ ਆਉਣ ਲਾਇਆ।
ਵਾਹ ਵਾਹ, ਵਾਹ ਵਾਹ, ਵਾਹ ਵਾਹ। ਇਰਸ਼ਾਦ, ਇਰਸ਼ਾਦ, ਇਰਸ਼ਾਦ।
ਪ੍ਰਵੀਨ ਚੱਬੇ ਤੋਂ ਚਮਕ ਲੈ ਕੇ ਜਾ ਰਹੀ, ਬਲ ਕਲਾਂ ਦੀ ਤਾਰੀਫ ਵਾਲੇ ਗੀਤ ਗਾ ਰਹੀ, ਸਿੱਖਿਆ ਪਿਆਰ ਤੇ ਵਿੱਦਿਆ ਵਾਲੀ ਸੰਗ ਲੈ ਕੇ ਦੇਖੋ ਬਲ ਕਲਾਂ ਸਕੂਲ ਅੰਦਰ ਹੋ ਜਾ ਰਹੀ।
ਵਾਹ ਵਾਹ, ਵਾਹ ਵਾਹ, ਵਾਹ ਵਾਹ।
ਹਾਂ, ਫਿਰ ਬੋਲੋ ਨੌਸ਼ਾਦ।
नौशाद नए रंगों से भर उठा, नौशाद नए रंगों से भर उठा, देखो सभी से दोस्ती कर उठा। जा रहा है यादें संग लेकर, आज खुशियों के संग है भर उठा।
ਵਾਹ ਵਾਹ, ਵਾਹ ਵਾਹ, ਵਾਹ ਵਾਹ।
ਸੋ ਇਹ ਸੀ ਸਾਡੇ ਬੱਚਿਆਂ ਦਾ ਸਾਂਝਾ ਮੁਸ਼ਾਇਰਾ ਜਿਹੜਾ ਸੀ, ਮੈਡਮ, ਪਸੰਦ ਆਇਆ ਜੀ। ਸੋ
ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ। ਹਾਏ, ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ।
ਚਲੋ, ਦੂਜੀ ਟੀਮ ਰੈਡੀ।
जहाँ सूरज सबसे पहले आकर डाले अपना फेरा, वो भारत देश है मेरा, वो भारत देश है मेरा। जहाँ गंगा, जमुना, कृष्णा और कावेरी बहती जाएं, जहाँ उत्तर दक्षिण पूरब पश्चिम को अमृत पिलवाएं, ये अमृत पिलवाएं। कहीं ये फल और फूल उगाए, केसर कहीं बिखेरा, वो भारत देश है मेरा, वो।
ਬਹੁਤ ਮਾੜੀ ਹੈ ਜੀ ਮਾੜੀ। ਮੇਰੇ ਜੇਬ 'ਚ 200 ਰੁਪਈਆ ਸੀ, ਉਹ ਵੀ ਮੈਂ ਕਢਾ ਲਿਆ ਈ।
ਓਏ ਜ਼ਾਲਮਾਂ ਨੇ ਬੜੀ ਮਾੜੀ ਕੀਤੀ ਆ ਮੇਰੇ ਯਾਰ ਦੇ ਨਾਲ।
ਓਏ ਛੱਡ ਉਸਤਾਦ, ਤੂੰ ਬੜੀ ਮਿਹਨਤ ਕਰਦਾ, ਤੇਰੇ ਕੋਲ ਹੋਣੇ ਪੈਸੇ, ਤੂੰ ਕੱਢ।
ਨਾ, ਮਿਹਨਤ ਦੀ ਗੱਲ ਸੁਣ ਲੈ। ਹਾਂ। ਓਏ ਆਪਣੇ ਮੁਲਕ ਦੇ ਵਿੱਚ ਮਿਹਨਤ ਦਾ ਸਹੀ ਮੁੱਲ ਕਿੱਥੇ ਮਿਲਦਾ?
ਓਏ ਗੱਲ ਕੀ ਹੋਈ ਆ?
ਗੱਲ ਕੀ ਹੋਣੀ? ਹਾਂ। ਮੈਂ ਬੜੀ ਮਿਹਨਤ ਦੇ ਨਾਲ ਕੱਲ੍ਹ ਇੱਕ ਜਨਾਨੀ ਦੀ ਚੈਨ ਲਾਹੀ।
ਅੱਛਾ।
ਉਹ ਜਦੋਂ ਵੇਚਣ ਗਿਆ ਨਾ, ਆਹੋ, ਉਹ ਨਕਲੀ ਨਿਕਲੀ।
ਆਹੋ। ਉਸਤਾਦ।
ਸਤਿ ਸ਼੍ਰੀ ਅਕਾਲ ਜੀ। ਮੈਂ ਸਕੂਲ ਦੀ ਵਿਜ਼ਿਟ ਦੇ ਦੌਰਾਨ ਬਹੁਤ ਕੁਝ ਦੇਖਿਆ ਜਿਹੜਾ ਕਿ ਕਾਬਲੇ ਤਾਰੀਫ ਹੈ। ਸਭ ਤੋਂ ਪਹਿਲਾਂ ਤੇ ਸਕੂਲ ਦੀ ਜਿਹੜੀ ਹੈ ਉਹ ਕੈਂਪਸ ਹੈ, ਸਕੂਲ ਦੇ ਪ੍ਰਿੰਸੀਪਲ ਸ਼੍ਰੀਮਤੀ ਜਸਬੀਰ ਕੌਰ, ਇਹਨਾਂ ਦੇ ਸਟਾਫ ਦੇ ਨਾਲ ਕੋਆਰਡੀਨੇਸ਼ਨ ਬਹੁਤ ਹੀ ਵਧੀਆ ਹੈ। ਸਾਰਾ ਦਿਨ ਬੱਚੇ ਜਿਹੜੇ ਨੇ, ਵਿਦਿਆਰਥੀ ਅਤੇ ਜਿਹੜੇ ਅਧਿਆਪਕ ਸਨ, ਬੜੇ ਆਕੂਪਾਈ ਰਹੇ ਨੇ ਔਰ ਕਾਬਲੇ ਤਾਰੀਫ ਸੀਗੇ ਸ੍ਰੀ ਰਾਜਕੁਮਾਰ ਜੀ ਦੀ, ਆਪਣਾ ਹਿਸਟਰੀ ਲੈਕਚਰਰ ਦੀ ਜਿਹੜੀ ਜੋ ਵੀ ਉਹਨਾਂ ਨੇ ਅਗਵਾਈ ਕੀਤੀ ਹੈ, ਬਹੁਤ ਹੀ ਕਾਬਲੇ ਤਾਰੀਫ ਸੀ। ਕੁੱਲ ਮਿਲਾ ਕੇ ਮੈਨੂੰ ਸਕੂਲ ਦੇ ਵਿੱਚ ਜਿਹੜੀ ਵਿਜ਼ਿਟ ਹੈ, ਬਹੁਤ ਹੀ ਵਧੀਆ ਲੱਗੀ ਹੈ।
ਲੈਬਸ, ਇੱਥੋਂ ਦੇ ਟੀਚਰਸ ਦੀ ਆਪਸੀ ਕੋਆਰਡੀਨੇਸ਼ਨ ਸਾਨੂੰ ਬਹੁਤ ਪਸੰਦ ਆਈ ਤੇ ਇੱਥੋਂ ਦੇ ਜਿਹੜੇ ਪ੍ਰਿੰਸੀਪਲ ਨੇ, ਉਹ ਮੈਡਮ ਦੀ ਸ਼ਖਸੀਅਤ ਬਹੁਤ ਵਧੀਆ ਤੇ ਬਹੁਤ ਸਾਦਗੀ ਵਾਲੀ ਹੈ। ਸਾਨੂੰ ਬਹੁਤ ਵਧੀਆ ਲੱਗਿਆ। ਇਸ ਸਕੂਲ ਦਾ ਮਾਹੌਲ, ਡਿਸਿਪਲਨ ਦੇਖ ਕੇ ਸਾਨੂੰ ਬਹੁਤ ਵਧੀਆ ਲੱਗਿਆ।
ਸਾਨੂੰ ਬਹੁਤ ਹੀ ਕੁਝ ਸਿੱਖਣ ਨੂੰ ਮਿਲਿਆ ਇੱਥੋਂ ਦਾ ਸਿਸਟਮ ਦੇਖ ਕੇ, ਬੱਚਿਆਂ 'ਚ ਡਿਸਿਪਲਨ ਔਰ ਸਟਾਫ ਨੇ ਇੰਨਾ ਵਧੀਆ ਤਰੀਕੇ ਨਾਲ welcome ਕੀਤਾ ਤੇ ਇੰਨਾ ਵਧੀਆ ਤਰੀਕੇ ਨਾਲ ਸਾਰਾ ਲੈਬਸ, ਕਲਾਸਰੂਮ, ਸਾਰਾ ਕੁਛ ਅਸੀਂ ਵਿਜ਼ਿਟ ਕੀਤਾ ਤੇ ਬਹੁਤ ਹੀ ਕੁਝ ਸਿੱਖਣ ਨੂੰ ਵੀ ਮਿਲਿਆ ਔਰ ਬੱਚੇ ਵੀ ਇਸ ਸਕੂਲ ਤੋਂ ਬਹੁਤ ਕੁਝ ਜਿਹੜੀ ਆ ਉਹ ਸਿੱਖ ਕੇ ਨਵੀਆਂ ਗੱਲਾਂ ਲੈ ਕੇ ਜਾ ਰਹੇ ਨੇ ਆਪਣੇ ਨਾਲ।
ਬੱਚਿਆਂ ਨੇ PM ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਾਲ ਕਲਾਂ ਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਚੱਬਾ ਵਿਦਿਆਰਥੀਆਂ ਨੇ ਰਲ ਮਿਲ ਕੇ ਬਹੁਤ ਹੀ ਮਨੋਰੰਜਕ ਢੰਗ ਨਾਲ ਇਸ exchange programme ਨੂੰ ਨੇਪਰੇ ਚਾੜ੍ਹਿਆ। ਮੈਡਮ ਪ੍ਰਿੰਸੀਪਲ ਜੀ ਦੀ ਸ਼ਖਸੀਅਤ ਜੋ ਹੈ ਬਹੁਤ ਹੀ ਪ੍ਰਭਾਵਸ਼ਾਲੀ ਲੱਗੀ। ਉਹਨਾਂ ਦੀ ਦਿੱਖ ਜੋ ਹੈ ਬੜੇ ਹੀ ਕੂਲ, ਕਾਮ ਤੇ ਬੜੇ ਹੀ ਸੁਚੱਜੇ ਢੰਗ ਨਾਲ ਉਹਨਾਂ ਨੇ ਆਪਣਾ ਸਾਰੇ ਸਕੂਲ ਨੂੰ ਸਾਂਭ ਕੇ ਰੱਖਿਆ ਹੈ।
ਅੱਜ ਅਸੀਂ exchange programme ਤਹਿਤ PM Shri School Bal Kalan ਵਿਖੇ ਆਏ। ਸਕੂਲ ਦੀ ਦਿੱਖ, ਇੱਥੋਂ ਦੀ ਸਟਾਫ ਦੀ ਕੋਆਰਡੀਨੇਸ਼ਨ, ਪ੍ਰਿੰਸੀਪਲ ਮੈਮ, ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਵਿਦਿਆਰਥੀਆਂ ਨੂੰ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਿਆ।
ਅਤੇ ਸਕੂਲ ਨੂੰ ਬਹੁਤ ਅੱਛੇ ਢੰਗ ਨਾਲ ਸਾਰਾ ਕੁਝ ਅਰੇਂਜ ਕੀਤਾ ਗਿਆ ਹੈ। ਸਾਰੀਆਂ ਲੈਬਸ ਵਗੈਰਾ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੇ ਸੈੱਟ ਕੀਤੀਆਂ ਨੇ। ਸੋ ਸਾਨੂੰ ਬਹੁਤ ਅੱਛਾ ਐਕਸਪੀਰੀਅੰਸ ਹੋਇਆ। Thank you so much.
Good.
आओ तुम्हें चांद पे ले जाएं।